Amandeep Kaur ਬਠਿੰਡੇ ਵਾਲੀ, ਯਾਨੀ ਸਿੱਧਾ ਸੀਐਮ ਭਗਵੰਤ ਮਾਨ ਨੂੰ ਧਮਕੀ। ਔਰ ਦੂਜੀ ਖਬਰ, ਜਸਪ੍ਰੀਤ ਮਾਮਲੇ ਦੇ ਵਿੱਚ ਇੱਕ ਬਹੁਤ ਵੱਡਾ ਮੋੜ ਆ ਗਿਆ, ਯਾਨੀ ਉਹਨਾਂ ਦੇ ਮਾਤਾ ਪਿਤਾ ਨੂੰ ਕੌਣ ਆ ਜਿਹਨੇ ਕਰੋੜਾਂ ਰੁਪਏ ਦੀ ਇੱਕ ਦੇਣ ਦੀ ਗੱਲ ਕਹੀ ਹੈ, ਕਿ ਉਹ ਪੈਸਾ ਜਿਹੜਾ ਪੁਲਿਸ ਵਾਲਿਆਂ ਵੱਲੋਂ ਦਿੱਤਾ ਜਾ ਰਿਹਾ ਜਾਂ ਕੋਈ ਹੋਰ ਸ਼ਖਸ ਦੇ ਰਿਹਾ। ਮਾਮਲਾ ਬੜਾ ਗੰਭੀਰ ਹੋ ਚੁੱਕਿਆ ਹੈ, ਕਿਉਂਕਿ ਇੱਕ ਪਾਸੇ ਉਹ ਕਹਿੰਦੇ ਵੀ ਸਾਡੇ ਪੁੱਤ ਦੀ ਜਾਨ ਚਲੀ ਗਈ ਹੈ, ਫੇਕ ਐਨਕਾਊਂਟਰ ਹੋ ਗਿਆ, ਔਰ ਦੂਜੇ ਪਾਸੇ ਪੰਜਾਬ ਦੀ ਪੁਲਿਸ ਵਾਲਿਆਂ ਵੱਲੋਂ ਜਾਂ ਫਿਰ ਕਿਸੇ ਹੋਰ ਬੰਦੇ ਵੱਲੋਂ, ਯਾਨੀ ਉਹਨਾਂ ਹੀ ਪੁਲਿਸ ਮੁਲਾਜ਼ਮਾਂ ਦੀ ਗੱਲ ਕਰ ਰਿਹਾ ਮੈਂ ਜਿਨ੍ਹਾਂ ਨੇ ਉਸ ਦਾ ਐਨਕਾਊਂਟਰ ਕੀਤਾ, ਤਾਂ ਕਹਿੰਦੇ ਵੀ ਸਾਨੂੰ ਪੈਸੇ ਦੇਣ ਦੀ ਵੀ ਗੱਲ ਕਹੀ ਜਾ ਰਹੀ ਹੈ ਕਿ ਤੁਹਾਡਾ ਖਾਤਾ ਭੇਜੋ। ਤਾਂ ਹੁਣ ਸਭ ਤੋਂ ਵੱਡੀ ਗੱਲ ਹੈ ਵੀ ਜਿਹੜਾ ਭਗਵੰਤ ਮਾਨ ਨੂੰ ਇੱਕ Amandeep Kaur ਬਠਿੰਡੇ ਵਾਲੀ ਫੜੀ ਜਾਂਦੀ ਹੈ ਚਿੱਟੇ ਦੇ ਸਮੇਤ, ਜਿਹਦੇ ਕੋਲੋਂ Thar ਦੇ ਵਿੱਚ ਸਤਾਰਾਂ ਗ੍ਰਾਮ ਚਿੱਟਾ ਫੜਿਆ ਗਿਆ, ਪੂਰੇ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਜਾਂਦਾ। ਉਸ ਤੋਂ ਬਾਅਦ ਗੱਲ ਉੱਠਦੀ ਹੈ, ਕਹਿੰਦੇ ਵੀ Amandeep Kaur ਦਾ ਜਿਹੜਾ ਕਿ ਬੁਲਡੋਜ਼ਰ ਨਹੀਂ ਚਲਾਇਆ ਭਗਵੰਤ ਮਾਨ ਨੇ, ਔਰ ਹੁਣ ਤਾਂ ਭਗਵੰਤ ਮਾਨ ਨੂੰ ਸਿੱਧੀ ਧਮਕੀ ਦੇ ਦਿੱਤੀ ਹੈ। ਤੇ ਹੁਣ ਭਗਵੰਤ ਮਾਨ ਦੇ ਮੂਹਰੇ ਸਵਾਲ ਨੇ ਜਿਹੜੇ ਅੱਜ ਤੁਹਾਡੇ ਸਾਹਮਣੇ ਧਰਾਂਗੇ, ਕਿਉਂਕਿ ਭਗਵੰਤ ਮਾਨ ਮੁੱਖ ਮੰਤਰੀ ਮੌਜੂਦਾ ਪੰਜਾਬ ਦੇ, ਉਹਨਾਂ ਦੇ ਸਾਹਮਣੇ ਇੱਕ ਬਹੁਤ ਵੱਡਾ ਚੈਲੰਜ ਹੈ ਇਹ Amandeep Kaur ਦਾ, ਜਿਹੜੀ ਚਿੱਟੇ ਨਾਲ ਫੜੀ ਜਾਂਦੀ ਹੈ। ਤਾਂ ਹੁਣ ਸੁਣੋ, ਪਹਿਲਾਂ ਜਿਹੜੀ Amandeep Kaur ਤੋਂ ਪਹਿਲਾਂ ਖਬਰ ਸੁਣਾਊਂਗਾ ਮੈਂ ਤੁਹਾਨੂੰ, Jaspreet Singh ਦੇ ਮਾਤਾ ਪਿਤਾ ਨੂੰ ਕੌਣ ਦੇ ਰਿਹਾ ਕਰੋੜਾਂ ਰੁਪਏ, ਕਰੋੜਾਂ ਰੁਪਏ ਦੇਣ ਦੀ ਗੱਲ ਕਿਹਨੇ ਕਹੀ ਹੈ। ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਕਿ Amandeep Kaur ਦੀ ਹੈ। ਸੁਣੋ।
ਤੇ ਵੀ ਨਾ ਦਿੰਦੇ, ਸਜ਼ਾ ਦੇ ਦਿੰਦੇ। ਅਸੀਂ ਤੇ ਇਹੀ ਕਹਿੰਦੇ ਹਾਂ ਕਿ ਵੀ ਦੇ ਦਿੰਦੇ ਸਜ਼ਾ ਸਾਡੇ ਬੱਚੇ ਨੂੰ, ਅਸੀਂ ਪੁੱਛਾਂ ਜੋਗੇ ਹੋ ਜਾਂਦੇ। ਹੁਣ ਢਿੱਡ ਦੀਆਂ ਢਿੱਡ ਚ ਰਹਿ ਗਈ ਸਾਡੀ।
ਜੇ ਸਾਨੂੰ ਕਿਤੋਂ ਨਹੀਂ ਮਿਲੂਗਾ, ਅਸੀਂ ਤਾਂ ਬਹੁਤ ਔਖੇ। ਕੱਲ ਮੈਨੂੰ ਸਵੇਰੇ ਇਹ ਜਦ ਤੁਹਾਡੀ ਵੀਡੀਓ ਸੁਣੀ, ਸਾਡੇ ਤੇ ਇਲਜ਼ਾਮ ਲਾ ਰਹੇ, ਮੈਨੂੰ ਅਟੈਕ ਹੋ ਗਿਆ। ਹਜੇ ਵੀ ਸਾਨੂੰ ਕੁਛ ਕਰਵਾ ਸਕਦੇ ਨੇ, ਮੈਂ ਤਾਂ ਕਹਿੰਦਾ ਵੀ ਕਰਵਾ ਦੇਣ, ਸਾਡਾ ਰੋਜ਼ ਦਾ ਝੰਜੜ ਮੁੜ। ਅਸੀਂ ਤਾਂ ਇੰਟਰਵਿਊ ਵੀ ਦੇ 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 ਕੇ ਥੱਕ ਗਏ।
ਐਨਕਾਊਂਟਰ ਹੁੰਦਾ ਜਾਂ ਫੇਕ ਐਨਕਾਊਂਟਰ ਹੁੰਦਾ, ਅਜਿਹਾ ਜਾਪਦਾ ਤੁਹਾਨੂੰ?
ਹਾਂਜੀ ਹਾਂ, ਇਹ ਤਾਂ ਕਿਸੇ ਦੀ ਸਾਜ਼ਿਸ਼ ਆ। ਅਸੀਂ ਕਹਿੰਦੇ ਹਾਂ ਬਈ ਇਹ ਪਰਿਵਾਰ ਵੀ ਸਾਡਾ ਸਾਥ ਦੇਵੇ, ਸੀਬੀਆਈ ਦੀ ਜਾਂਚ ਲੱਗੇ, ਸਾਡਾ ਮਰਿਆ ਹੋਵੇ, ਸਾਡੇ ਘਰ ਮੂੰਹ 'ਚ ਚੌੜੇ ਹੋ ਕੇ ਲੱਗਣ ਵੀ ਸਾਡੇ ਦਿਲ ਤੇ ਪੁੱਛੋ ਵੀ ਕਿਵੇਂ ਲੱਗਦੀ ਆ ਜੀ। ਬਹੁਤ ਔਖਾ ਜੀਣਾ ਹੋਇਆ ਪਿਆ ਸਾਨੂੰ ਤਾਂ। ਕਿਸੇ ਟਾਈਮ ਵੀ ਮੈਨੂੰ ਅਟੈਕ ਹੋ ਗਿਆ ਜਾਂ ਕਿਸੇ ਨੂੰ ਵੀ ਹੋ ਗਿਆ, ਆਪਾਂ ਤਾਂ ਹੁਣ ਵੀ ਕਹਿੰਦੇ ਵੀ ਇਹ ਦੋਸ਼ੀ ਹੋਣਗੇ।
ਤਾਂ ਹੁਣ ਦੂਜੇ ਪਾਸੇ ਆ ਜਾਓ ਵੀ ਜਿਹੜਾ Jaspreet Singh ਹੈ, ਇਹਨਾਂ ਦੇ ਮਾਤਾ ਪਿਤਾ ਦਾ ਤੁਸੀਂ ਹੁਣ ਜਿਹੜੇ ਬਿਆਨ ਸੁਣੇ ਨੇ, ਉਹ ਕਹਿੰਦੇ ਵੀ ਸਾਡੇ ਮੁੰਡੇ ਦਾ ਫੇਕ ਐਨਕਾਊਂਟਰ ਹੋ ਗਿਆ, ਸਾਨੂੰ ਦੱਸ ਦਿੰਦੇ ਅਸੀਂ ਬੱਚਾ ਵੀ ਖੋਹ ਲੈਂਦੇ ਔਰ ਤੁਹਾਡੇ ਜਿਹੜੇ ਕਿ ਪੈਸੇ ਨੇ ਉਹ ਵੀ ਬਚ ਜਾਂਦੇ। ਤੁਸੀਂ ਪੈਸਿਆਂ ਦੀ ਕਹਿੰਦੇ ਸਾਡੇ ਤੇ ਤੋਹਮਤ ਲਾ ਰਹੇ ਹੋ ਕਿ ਤੁਹਾਡੇ ਮੁੰਡੇ ਨੇ ਪੈਸੇ ਲੈ ਲਏ ਸਾਡੇ ਤੋਂ, ਉਸ ਤੋਂ ਬਾਅਦ ਉਹਦਾ ਐਨਕਾਊਂਟਰ ਵੀ ਤੁਸੀਂ ਕਰਵਾ ਦਿੱਤਾ। ਤਾਂ ਹੁਣ ਇਹਨਾਂ ਨੂੰ ਪੈਸੇ ਦੇਣ ਦੀ ਗੱਲ ਕਿਹਨੇ ਕਹੀ ਹੈ? ਕਹਿੰਦੇ ਖਾਤਾ ਭੇਜੋ ਤੇ ਤੁਹਾਨੂੰ ਅਸੀਂ ਪੈਸੇ ਦੇ ਦਿਆਂਗੇ। ਕੌਣ ਆ ਉਹ ਜਿਹਨੇ ਪੈਸਿਆਂ ਦੀ ਗੱਲ ਕਹੀ ਹੈ?
ਦਰਅਸਲ ਦੇ ਵਿੱਚ ਜਿਹੜੇ ਉੱਥੋਂ ਦੇ ਪਿੰਡ ਦੇ ਲੋਕ ਨੇ, ਉਹਨਾਂ ਵੱਲੋਂ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਇਹ ਗੱਲ ਕਹੀ ਗਈ ਹੈ। ਬਹੁਤ ਸਾਰੇ ਜਿਹੜੇ ਕਿ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਦੇ ਵਿੱਚੋਂ ਵੀ ਗੱਲ ਕਹੀ ਗਈ ਹੈ। ਕਈ ਐਨ ਆਰ ਆਈ ਲੋਕਾਂ ਨੇ ਗੱਲ ਕਹੀ ਹੈ, ਕਹਿੰਦੇ ਵੀ ਤੁਹਾਡਾ ਖਾਤਾ ਭੇਜ ਦਿਓ, ਅਸੀਂ ਤੁਹਾਡੀ ਮਦਦ ਕਰਾਂਗੇ। ਪਰ ਦੇਖੋ, ਲੋਕ ਤਾਂ ਕਿਸ ਕਦਰ ਉਹਨਾਂ ਦੇ ਨਾਲ ਜੁਟ ਚੁੱਕੇ ਨੇ। ਔਰ ਦੂਜੇ ਪਾਸੇ ਜਿਹੜੇ ਪਰਿਵਾਰ ਦਾ ਬੱਚਾ ਕਿਡਨੈਪਿੰਗ ਦੇ ਵਿੱਚ ਉਹਨੂੰ ਕਿਡਨੈਪ ਕੀਤਾ ਜਾਂਦਾ, ਜਿਹੜੇ ਪਰਿਵਾਰ ਦਾ ਬੱਚਾ ਕਿਡਨੈਪ ਹੁੰਦਾ, ਉਸ ਪਰਿਵਾਰ ਬਾਰੇ ਉਹਨਾਂ ਨੇ ਖੁਲਾਸੇ ਕੀਤੇ। ਕਹਿੰਦੇ ਸਾਡੇ ਬਾਰ ਦੇ ਮੂਹਰ ਦੀ ਚੌੜੇ ਹੋ ਕੇ ਲੰਘਦੇ ਨੇ। ਇੱਕ ਤਾਂ ਸਾਡਾ ਕਹਿੰਦੇ ਬੱਚਾ ਚਲਾ ਗਿਆ, ਯਾਨੀ Jaspreet Singh ਮਾਰਿਆ ਗਿਆ। ਉਸ ਤੋਂ ਬਾਅਦ ਕਹਿੰਦੇ ਸਾਨੂੰ ਉਕਸਾ ਰਹੇ ਨੇ, ਇਸ ਤੋਂ ਚੰਗਾ ਤਾਂ ਕਹਿੰਦੇ ਅਸੀਂ ਵੀ ਮਰ ਜਾਈਏ ਜਾਂ ਸਾਨੂੰ ਮਰਵਾ ਦਿੱਤਾ ਜਾਵੇ। ਇਹ ਗੱਲਾਂ Jaspreet Singh ਦੇ ਮਾਤਾ ਪਿਤਾ ਬੰਨਿਓ ਕਹੀਆਂ ਜਾ ਰਹੀਆਂ ਨੇ, ਕਿਉਂਕਿ ਉਹਨਾਂ ਨੂੰ ਬਹੁਤ ਜ਼ਿਆਦਾ ਤੰਗ ਕੀਤਾ ਹੋਇਆ। ਤਾਂ ਹੁਣ ਇੱਥੇ ਭਗਵੰਤ ਮਾਨ ਸਰਕਾਰ ਨੂੰ ਚਾਹੀਦਾ ਵੀ ਜਲਦ ਤੋਂ ਜਲਦ ਇਹਨਾਂ ਮਾਮਲਿਆਂ ਨੂੰ ਨਿਪਟਾਉਣ ਦੀ ਵੱਡੇ ਪੱਧਰ ਤੇ ਕੋਸ਼ਿਸ਼ ਕਰਨੀ ਚਾਹੀਦੀ ਹੈ। ਇੱਕ ਮਾਮਲਾ ਇੱਥੇ ਨਹੀਂ ਜੁੜਿਆ, ਇਹ ਮਾਮਲਾ ਬੜਾ ਹੀ ਦੂਰ ਜੁੜਿਆ, ਕਿਉਂਕਿ ਕਰਨਲ ਦਾ ਵੀ ਵਿੱਚ ਮਾਮਲਾ ਆਉਂਦਾ। ਹੁਣ ਦੂਜੇ ਪਾਸੇ ਆ ਜਾਓ, ਜਿਹੜੀ Amandeep Kaur ਬਠਿੰਡੇ ਵਾਲੀ ਫੜੀ ਜਾਂਦੀ ਹੈ, ਚਿੱਟੇ ਸਮੇਤ ਫੜੀ ਜਾਂਦੀ ਹੈ, ਤਾਂ ਉਸ ਦਾ ਇੱਕ ਬੀਤੀ ਰਾਤ ਇੰਟਰਵਿਊ ਆਉਂਦਾ, ਜਿਹੜਾ ਕਿ ਮੱਕੜ ਸਾਹਿਬ ਨੇ ਕੀਤਾ। ਜਿਹੜੇ ਪੱਤਰਕਾਰ ਹੈ ਮੱਕੜ ਸਾਹਿਬ, ਉਹ ਤੁਸੀਂ ਸ਼ਾਇਦ ਸੁਣ ਵੀ ਲਿਆ ਹੋਣਾ, ਕਿਉਂਕਿ ਛੇ ਸੱਤ ਦੇ ਲੱਖ ਦੇ ਕਰੀਬ, ਛੇ ਸੱਤ ਲੱਖ ਦੇ ਕਰੀਬ ਉਹ ਚਲੀ ਗਈ ਹੈ ਵੀਡੀਓ। ਔਰ ਉਸ ਤੋਂ ਬਾਅਦ ਮੈਂ ਵੀ ਅਪਲੋਡ ਕੀਤੀ ਹੈ ਉਹੀ ਵੀਡੀਓ। ਤਾਂ ਮੈਂ ਚਾਹੂੰਗਾ ਕਿ ਜਿਹੜਾ ਭਗਵੰਤ ਮਾਨ ਨੂੰ ਸਿੱਧਾ ਚੈਲੰਜ ਹੈ ਉਸ ਕਾਂਸਟੇਬਲ ਦਾ, ਉਹ ਇਹੀ ਹੈ ਕਿ ਮੇਰਾ ਘਰ ਭਗਵੰਤ ਮਾਨ ਜਾਂ ਫਿਰ ਭਗਵੰਤ ਮਾਨ ਦੀ ਸਰਕਾਰ ਜਾਂ ਫਿਰ ਇਹ ਸਾਡੇ ਪ੍ਰਸ਼ਾਸਨ ਕਿਵੇਂ ਢਾਹ ਦੂਗਾ, ਯਾਨੀ ਮੇਰੇ ਘਰ ਦਾ ਕੌਲਾ ਤੱਕ ਨਹੀਂ ਢਾਹ ਸਕਦਾ। ਆਪਣੇ ਘਰ ਦੇ ਵਿੱਚ ਬੈਠ ਕੇ ਉਹਨੇ ਇੰਟਰਵਿਊ ਕਰੀ ਹੈ, ਮੱਕੜ ਦੇ ਨਾਲ ਕੀਤੀ ਹੈ। ਤਾਂ ਹੁਣ ਸਵਾਲ ਇੱਥੇ ਆਉਂਦਾ, ਉਹੀ ਭਗਵੰਤ ਮਾਨ ਮੁੱਖ ਮੰਤਰੀ ਕਹਿੰਦਾ ਸੀ ਨਾ, ਕਹਿੰਦਾ ਮੈਂ ਨਾ ਤਾਂ ਕਿਸੇ ਅਫਸਰ ਨੂੰ ਛੱਡਣਾ, ਨਾ ਕਿਸੇ ਕਹਿੰਦਾ ਸਾਡੇ ਲੀਡਰ ਨੂੰ ਛੱਡਣਾ। ਕਹਿੰਦਾ ਫਿਰ ਐਂ ਤਾਂ ਕਹਿਣਗੇ ਜੀ ਇਹ ਤਾਂ ਅਫਸਰ ਸੀ ਜੀ, ਇਹ ਤਾਂ ਛੱਡਤਾ ਜੀ। ਹੁਣ ਕਿੱਥੇ ਗਏ ਭਗਵੰਤ ਮਾਨ ਦੇ ਦਾਅਵੇ? ਉਹ ਤੁਹਾਡੇ ਸਾਹਮਣੇ ਇੰਟਰਵਿਊ ਕਰਕੇ ਕਹਿ ਰਹੀ ਹੈ, ਕਹਿੰਦੀ ਮੇਰਾ ਘਰ ਕੋਈ ਕਿਵੇਂ ਢਾਹ ਦੂਗਾ। ਇਹ Amandeep Kaur ਦੀ ਰਾਤ ਦਾ ਇੰਟਰਵਿਊ ਹੈ, ਜਿਹੜਾ ਕਿ ਮੈਂ ਆਪਣੇ ਚੈਨਲ ਤੇ ਇਸ ਵੀਡੀਓ ਤੋਂ ਪਹਿਲਾਂ ਤੁਹਾਨੂੰ ਇਸੇ ਵੀਡੀਓ ਦੇ ਥੱਲੇ ਮਿਲੂਗੀ ਉਹ ਵੀਡੀਓ, ਜਿਹਦੇ ਵਿੱਚ ਉਹਨੇ ਬਹੁਤ ਵੱਡੇ ਵੱਡੇ ਖੁਲਾਸੇ ਕੀਤੇ ਆ। ਕਹਿੰਦੀ ਮੇਰਾ ਲੈਣਾ ਦੇਣਾ ਨਹੀਂ ਚਿੱਟੇ ਦੇ ਨਾਲ। ਤਾਂ ਭਲਾ ਸਾਨੂੰ ਲੋਕ ਕੀ ਕਮੈਂਟ ਕਰ ਰਹੇ ਨੇ ਵੀਡੀਓ ਦੇ ਥੱਲੇ? ਕਹਿੰਦੇ ਜੇਕਰ ਲੈਣਾ ਦੇਣਾ ਨਹੀਂ ਫਿਰ ਜੇਲ੍ਹ ਕਿਵੇਂ ਗਈ ਸੀ, ਕਾਹਦੇ ਆਰੋਪ ਦੇ ਵਿੱਚ ਗਈ ਸੀ? ਬਿਨਾਂ ਗੱਲ ਤੋਂ ਤਾਂ ਕੋਈ ਜੇਲ੍ਹ ਨਹੀਂ ਜਾਂਦਾ। ਸਵਾਲ ਬੜੇ ਘੇਰੇ ਦੇ ਵਿੱਚ ਆਉਂਦੇ ਨੇ ਭਗਵੰਤ ਮਾਨ ਸਾਹਿਬ, ਕਿਉਂਕਿ ਤੁਹਾਡੀ ਕਹੀ ਹੋਈ ਗੱਲ ਆ ਜਿਹੜੀ, ਉਹ ਤੁਹਾਡੀ ਕਾਂਸਟੇਬਲ ਤੁਹਾਡੇ ਤੇ ਤੰਜ ਕੱਸ ਰਹੀ ਹੈ। ਸ਼ਰੇਆਮ ਯਾਨੀ ਇੱਕ ਇੰਟਰਵਿਊ ਕਰਦੀ ਹੈ ਤਾਂ ਉਹਦੇ ਵਿੱਚ ਐਲਾਨ ਹੀ ਕਰ ਦਿੰਦੀ ਹੈ, ਕਹਿੰਦੀ ਹੈ ਕਿ ਮੇਰੇ ਘਰ ਵੱਲ ਕੋਈ ਝਾਕ ਕੇ ਵੀ ਦਿਖਾ ਦੇ, ਢਾਉਣ ਦੀ ਤਾਂ ਦੂਰ ਦੀ ਗੱਲ ਹੈ।
ਤੇ ਮੰਨੀ ਵੀ ਜਾਂਦੀ ਹੈ ਵੀ ਚਿੱਟਾ, ਦੇਖੋ ਉਹਦੀ ਜਿਹੜੀ ਬੋਲੀ ਹੈ, ਉਹਦੀ ਛਵੀ ਝਲਕ ਰਹੀ ਹੈ ਕਿ ਇਹ ਚਿੱਟੇ ਦੇ ਵਿੱਚ ਇਨਵੋਲਵ ਤਾਂ ਸੀਗੀ ਔਰ ਇਹ ਕਈ ਜਗ੍ਹਾ ਦੇ ਉੱਤੇ ਇਹਨੇ ਵੱਡੀ ਮਾਤਰਾ ਦੇ ਵਿੱਚ ਚਿੱਟੇ ਦੀ ਬਰਸਾਤ ਕੀਤੀ ਹੈ, ਜਿਵੇਂ ਕਿ ਸਰਸੇ ਜ਼ਿਲ੍ਹੇ ਦੇ ਵਿੱਚ, ਸਰਸੇ ਦੇ ਵਿੱਚ ਕੀਤੀ ਹੈ। ਔਰ ਜਿਹੜਾ ਉਹ ਉਹਦੇ ਨਾਲ ਇੱਕ ਨੌਜਵਾਨ ਦੀ ਗੱਲ ਉੱਡੀ ਸੀ, ਕਹਿੰਦੇ ਵੀ ਇਹਦਾ ਘਰ ਵਾਲਾ ਬਣਿਆ ਹੋਇਆ ਨਕਲੀ, ਉਹਦੇ ਤੇ ਤਾਂ ਉਹ ਗੱਲ ਹੀ ਨਹੀਂ ਕਰਦੀ। ਜਦੋਂ ਮੱਕੜ ਪੱਤਰਕਾਰ ਪੁੱਛਦਾ, ਕਹਿੰਦਾ ਭਾਈ ਉਹ ਕਹਿੰਦਾ ਤੇਰੇ ਪੇਸ਼ੀ ਦੇ ਦੌਰਾਨ ਤੇਰੇ ਪਿੱਛੇ ਜਾਂਦਾ, ਉਸ ਤੋਂ ਬਾਅਦ ਆਪਦੀ ਘਰ ਵਾਲੀ ਨੂੰ ਵੀ ਕੁੱਟਦਾ ਤੇ ਫੇਰ ਉੱਥੋਂ ਪੁਲਿਸ ਦੀ ਗ੍ਰਿਫਤ ਚੋਂ ਨਿਕਲ ਜਾਂਦਾ। ਬਾਅਦ ਦੇ ਵਿੱਚ ਪੁਲਿਸ ਉਹਨੂੰ ਗ੍ਰਿਫਤਾਰ ਵੀ ਕਰਨ ਨੂੰ ਕਹਿੰਦੀ ਹੈ ਤਾਂ ਉਹ ਬੜੀ ਦੂਰ ਚਲਿਆ ਜਾਂਦਾ ਪੁਲਿਸ ਦੀ ਗ੍ਰਿਫਤ ਤੋਂ। ਤਾਂ ਹੁਣ ਸਵਾਲ ਇੱਥੇ ਆਉਂਦਾ ਵੀ ਉਸ ਗੱਲ ਤੇ ਵੀ ਨਹੀਂ ਆਉਂਦੀ ਉਹ ਕਿ ਇਹ ਬੰਦਾ ਜਿਹੜਾ ਕਿ ਮੈਂ ਸਾਂਭਿਆ ਸੀ। ਤਾਂ ਹੁਣ ਪੰਜਾਬ ਦੇ ਮੁੱਖ ਮੰਤਰੀ ਦੇ ਗੱਲਾਂ ਇਹ ਸਾਰੀਆਂ ਹੀ ਸਾਹਮਣੇ ਨੇ। ਇੱਕ ਪਾਸੇ Jaspreet Singh ਦਾ ਐਨਕਾਊਂਟਰ ਔਰ ਦੂਜੇ ਪਾਸੇ Amandeep Kaur ਬਠਿੰਡੇ ਵਾਲੀ, ਜਿਹੜੀ ਕਿ ਇੰਟਰਵਿਊ ਹੋ ਚੁੱਕੀ ਹੈ, ਬਹੁਤ ਸਾਰੇ ਲੋਕਾਂ ਨੇ ਵੀ ਦੇਖ ਲਈ ਹੈ। ਇਹਦੇ ਵਿੱਚ ਇਕੱਲੀ Amandeep Kaur ਨਹੀਂ, ਬਲਕਿ ਉਹਦੇ ਵਿੱਚ ਪ੍ਰਸ਼ਾਸਨ, ਉਹਦੇ ਵਿੱਚ ਪੰਜਾਬ ਦੀ ਸਰਕਾਰ ਦੀ ਛਵੀ ਬਹੁਤ ਵੱਡੇ ਪੱਧਰ ਤੇ ਖਰਾਬ ਹੁੰਦੀ ਹੈ। ਤਾਂ ਵੈਸੇ ਵੀ ਕਿਹੜਾ ਚੰਗੀ ਹੈ। ਪਰ ਹੁਣ ਇੱਥੇ ਮਾਨ ਸਾਹਿਬ ਨੂੰ ਚਾਹੀਦਾ ਕਿ ਭਾਈ ਅਸੀਂ ਆਪਣੀ ਕਾਂਸਟੇਬਲ ਦੇ ਉੱਤੇ ਲਗਾਮ ਕਸੀਏ, ਵੱਡੇ ਪੱਧਰ ਤੇ ਲੋਕਾਂ ਦੇ ਵਿੱਚ ਇਹ ਸੁਨੇਹਾ ਛੱਡਣਾ ਜ਼ਰੂਰੀ ਹੈ, ਕਿਉਂਕਿ ਜੇਕਰ ਤੁਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਵੋਟਾਂ ਲੈਣੀਆਂ ਚਾਹੁੰਦੇ ਹੋ ਜਾਂ ਫਿਰ ਆਪਣੀ ਸੱਤਾ ਕਾਇਮ ਰੱਖਣੀ ਚਾਹੁੰਦੇ ਹੋ, ਤਾਂ ਇੱਕ ਵਾਰ ਤੁਹਾਨੂੰ ਮੂਹਰੇ ਲੱਗ ਕੇ ਇੱਕ ਵਾਰ ਇਹਦਾ ਜਿਹੜਾ ਕਿ ਘਰ ਹੈ ਇਹਦਾ ਢਾਉਣਾ ਚਾਹੀਦਾ, ਕਿਉਂਕਿ ਇਦੋਂ ਬਹੁਤ ਛੋਟੇ ਛੋਟੇ ਤਸਕਰਾਂ ਦੇ ਘਰ ਢਾਏ ਨੇ, ਉਹਨਾਂ ਦੇ ਉੱਤੇ ਤਾਂ ਤੁਹਾਡਾ ਬੁਲਡੋਜ਼ਰ ਵੀ ਚੱਲ ਗਿਆ, ਬਹੁਤ ਸਾਰਾ ਤੁਹਾਡਾ ਪ੍ਰਸ਼ਾਸਨ ਵੀ ਉਹਨਾਂ ਨੂੰ ਹੱਬ ਦੱਬ ਕਰ ਗਿਆ। ਪਰ ਸਵਾਲ ਇੱਥੇ ਆਉਂਦਾ ਭਗਵੰਤ ਮਾਨ ਸਾਹਿਬ ਜੀ ਕਿ ਤੁਹਾਡੀ ਜਿਹੜੀ ਕਾਂਸਟੇਬਲ ਹੈ ਤੋਂ ਸ਼ੁਰੂਆਤ ਕਰਕੇ ਬਹੁਤ ਸਾਰੇ ਹੋਰ ਬਹੁਤ ਵੱਡੇ ਮਗਰਮੱਛ ਨੇ, ਉਹਨਾਂ ਦੇ ਘਰ ਢਾਉਣੇ ਸ਼ੁਰੂ ਕਰੋ ਤਾਂ ਕਿ ਚੰਗਾ ਮੈਸੇਜ ਜਾਵੇ ਜਨਤਾ ਦੇ ਅੰਦਰ ਤੇ ਤੁਹਾਨੂੰ ਜਿਹੜਾ ਦੋ ਹਜ਼ਾਰ ਸਤਾਈ ਦਾ ਫਤਵਾ ਸੁਣਾ ਦੇਵੇ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।